ਸਮੂਹ ਧਰਤ ਵਾਸੀਆਂ ਨੂੰ ਮੇਰੇ ਗੁਰਦਰਸ਼ਨ ਸਿੰਘ ਵੱਲੋਂ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਪਿਛਲੇ ਦਿਨਾਂ ਦੇ ਅਖਬਾਰ ਭਰੇ ਪਏ ਐ ਹੜ੍ਹਾਂ ਦੇ ਨਾਲ। ਹਰ ਤਕਰੀਬਨ ਪੂਰੇ ਭਾਰਤ ਦੇਸ਼ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਹੈ ਔਰ ਅਖਬਾਰ ਭਰੇ ਭਰੇ ਹੈ। ਇੱਕ ਇੱਕ ਦਿਨ ਦੇ ਵਿੱਚ ਦੋ ਦੋ ਖਬਰਾਂ ਨੇ। ਆ ਦੋ ਜੁਲਾਈ ਦਾ ਅਖਬਾਰ ਮੇਰੀ ਨਿਗਾਹ 'ਚ ਆ ਗਿਆ। ਇਹਦੇ 'ਚ ਹੈ ਖਬਰ, ਹਿਮਾਚਲ ਪ੍ਰਦੇਸ਼ ਦੇ ਮੰਡੀ ਵਿੱਚ ਭਾਰੀ ਤਬਾਹੀ, ਬੱਦਲ ਫਟਣ ਕਾਰਨ ਆਇਆ ਹੜ੍ਹ, ਚਾਰ ਮੌਤਾਂ, ਸੋਲਾਂ ਲਾਪਤਾ। ਫਿਰ ਖਬਰ ਹੈ, ਪੰਜਾਬ ਵਿੱਚ ਕਈ ਥਾਵਾਂ ਤੇ ਪਿਆ ਮੀਂਹ, ਗਿਆਰਾਂ ਜ਼ਿਲ੍ਹਿਆਂ 'ਚ ਮੀਂਹ ਤੇ ਹਨੇਰੀ ਦਾ ਅਲਰਟ। ਫਿਰ ਖਬਰ ਹੈ, ਬਿਆਸ ਦਰਿਆ 'ਚ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਨੇੜੇ ਪੁੱਜਾ, ਪੌਂਡੋ ਡੈਮ ਦੇ ਖੋਲ੍ਹੇ ਗੇਟ। ਫਿਰ ਉਸੇ ਦਿਨ ਦੀ ਖਬਰ ਹੈ, ਹਿਮਾਚਲ ਵਿੱਚ ਭਾਰੀ ਮੀਂਹ ਦੌਰਾਨ ਪਲਟੀ ਸਵਾਰੀਆਂ ਨਾਲ ਭਰੀ ਰੋਡਵੇਜ਼ ਬੱਸ, ਵੀਹ ਜ਼ਖਮੀ, ਸੋਲਨ ਦੀ। ਇਸ ਤੋਂ ਆਹ ਅੱਜ ਨੌ ਦਸ ਅਗਸਤ ਹੈ, ਐਤਵਾਰ, ਸੱਤ ਅਗਸਤ ਵੀਰਵਾਰ ਦਾ ਅਖਬਾਰ ਹੈ। ਇਹਦੇ ਵਿੱਚ ਚੰਡੀਗੜ੍ਹ ਤੋਂ ਖਬਰ ਹੈ, ਲਗਾਤਾਰ ਪੈ ਰਹੇ ਮੀਂਹ ਕਾਰਨ ਸੁਖਨਾ ਦੇ ਫਲੱਡ ਗੇਟ ਖੋਲ੍ਹੇ, ਖਤਰੇ ਦੇ ਨਿਸ਼ਾਨ ਤੇ ਚੰਡੀਗੜ੍ਹ ਦੀ ਲਾਈਫ ਲਾਈਨ, ਚੰਡੀਗੜ੍ਹ ਦੀ ਜ਼ਿੰਦਗੀ ਖਤਰੇ ਦੇ ਨਿਸ਼ਾਨ ਤੇ। ਹਾਂ, ਇੱਕ ਗੱਲ ਚੰਗੀ ਹੈ, ਸੁਪਰੀਮ ਕੋਰਟ ਨੇ ਬਹੁਤ ਨੋਟਿਸ ਲਿਆ। ਉਸੇ ਦਿਨ ਦੀ ਖਬਰ ਹੈ, ਸੁਪਰੀਮ ਕੋਰਟ ਵੱਲੋਂ ਹਿਮਾਚਲ ਦੇ ਬੇਤਰਤੀਬੇ ਵਿਕਾਸ ਦਾ ਸਖਤ ਨੋਟਿਸ, ਕਿਹਾ ਪੂਰਾ ਹਿਮਾਚਲ ਨਕਸ਼ੇ ਤੋਂ ਗਾਇਬ ਹੋ ਸਕਦਾ ਹੈ। ਤੇ ਸੁਪਰੀਮ ਕੋਰਟ ਨੇ ਕਿਹਾ ਕਿ ਹਿਮਾਚਲ ਜਿਹੜਾ ਹੈ ਨਕਸ਼ੇ ਤੋਂ ਗਾਇਬ ਹੋ ਸਕਦਾ ਹੈ। ਇੰਨੇ ਸਾਡੇ ਜਿਹੜੇ ਬੁਰੇ ਹਾਲਾਤ ਹੈ। ਇਹ ਸੱਤ ਅਗਸਤ ਦਾ ਅੱਜ ਦੀ ਆਵਾਜ਼ ਦਾ ਫਰੰਟ ਪੇਜ ਦੀ ਖਬਰ ਹੈ। ਫਿਰ ਅੱਠ ਅਗਸਤ ਦੀ ਖਬਰ ਹੈ, ਡੈਮਾਂ 'ਚ ਪਾਣੀ ਦਾ ਪੱਧਰ ਵਧਿਆ, ਪੰਜਾਬ ਦੇ ਸਾਰੇ ਤੇਈ ਜ਼ਿਲ੍ਹਿਆਂ 'ਚ ਕੰਟਰੋਲ ਰੂਮ ਸਥਾਪਿਤ। ਫਿਰ ਖਬਰ ਹੈ ਦਿੱਲੀ ਤੋਂ, ਯਮੁਨਾ ਦਾ ਪਾਣੀ ਚੇਤਾਵਨੀ ਦੇ ਨਿਸ਼ਾਨ ਤੋਂ ਪਾਰ, ਯਮੁਨਾ ਨਦੀ ਦਾ ਪਾਣੀ ਦੋ ਸੌ ਚਾਰ ਪੁਆਇੰਟ ਅਠਾਸੀ ਮੀਟਰ ਤੱਕ ਪੁੱਜਾ, ਜਿਹੜਾ ਚੇਤਾਵਨੀ ਦੇ ਪੱਧਰ ਨੂੰ ਵੀ ਪਾਰ ਕਰ ਗਿਆ ਹੈ। ਚੇਤਾਵਨੀ ਦਾ ਪੱਧਰ ਹੈ ਦੋ ਸੌ ਚਾਰ ਪੁਆਇੰਟ ਪੰਜਾਹ ਮੀਟਰ, ਯਾਨੀ ਕਿ ਲਗਭਗ ਪੁਆਇੰਟ ਅਠੱਤੀ ਮੀਟਰ ਵੱਧ ਚੱਲ ਰਿਹਾ, ਲਗਭਗ ਇੱਕ ਫੁੱਟ ਤੋਂ ਵੀ ਜ਼ਿਆਦਾ ਉੱਪਰ ਹੈ, ਖਤਰੇ ਦੇ ਨਿਸ਼ਾਨ ਤੋਂ ਵੀ ਜ਼ਿਆਦਾ ਖਤਰਨਾਕ ਪੱਧਰ ਤੇ ਜਿਹੜਾ ਦਰਿਆ ਹਿਮਾਚਲ, ਹਰਿਆਣਾ, ਦਿੱਲੀ, ਯੂਪੀ ਕਈ ਸਟੇਟਾਂ 'ਚ ਹੁੰਦਾ ਵਗਦਾ ਹੈ। ਤੇ ਜੇ ਇਹ ਹਾਲਾਤ ਕਿਉਂ ਹੈ, ਕੀ ਕਾਰਨ ਹੈ ਔਰ ਇਹਨਾਂ ਨਾਲ ਕਿਵੇਂ ਨਜਿੱਠਣਾ ਹੈ? ਅਸਲ ਦੇ ਵਿੱਚ ਕੀ ਹੈ, ਅੱਗੇ ਗਰਮੀ ਪੈਂਦੀ ਸੀ ਤਾਂ ਮੀਂਹ ਪੈਂਦਾ ਸੀ, ਤਾਂ ਇੱਕ ਦੋ ਦਿਨਾਂ ਬਾਅਦ ਦੋ ਦਿਨ, ਤਿੰਨ ਦਿਨ, ਚਾਰ ਦਿਨ ਮੀਂਹ ਦਾ ਅਸਰ ਰਹਿੰਦਾ ਸੀ ਤੇ ਉਹ ਠੰਡਕ ਰਹਿੰਦੀ ਸੀ ਸਾਡੇ ਵਾਤਾਵਰਨ ਦੇ ਵਿੱਚ। ਹੁਣ ਮੀਂਹ ਪੈਂਦਾ ਤੇ ਉਸੇ ਦਿਨ ਸ਼ਾਮ ਨੂੰ ਦੋ ਘੰਟਿਆਂ ਬਾਅਦ ਹੀ ਗਰਮਾਇਸ਼ ਹੋ ਜਾਂਦੀ। ਉਹਦਾ ਕਾਰਨ ਹੈ, ਸਾਰੇ ਹੀ ਅਸੀਂ ਜ਼ਿੰਮੇਵਾਰ ਹਾਂ। ਇੱਕ ਤਾਂ ਅਸੀਂ ਦਰਖਤ ਨਹੀਂ ਲਗਾਏ, ਪਰ ਕੁਝ ਲੋਕ ਕਹਿੰਦੇ ਦਰਖਤ ਲਗਾਉਂਦੇ ਆ। ਇੱਕ ਵਿਅਕਤੀ ਮਿਲਿਆ, ਕਹਿੰਦਾ ਮੈਂ ਦਰਖਤ ਲਾਣਾ ਸੜਕ ਦੇ ਕੰਢੇ ਤੇ, ਦਰਖਤ ਲਾਉਣ ਤੋਂ ਬਾਅਦ ਸਰਕਾਰ ਦਰਖਤ ਨੂੰ ਚੋੜ ਸੜਕ ਨੂੰ ਚੌੜਾ ਕਰਨ ਦਾ ਬਹਾਨਾ ਬਣਾ ਕੇ ਦਰਖਤ ਪੱਟ ਦਿੱਤੇ ਔਰ ਉਹ ਲੱਖਾਂ ਦਰਖਤ ਸੜਕਾਂ ਨੂੰ ਚੌੜਾ ਕਰਨ ਦੇ ਨਾਂ ਤੇ ਪੱਟੇ ਗਏ, ਜਿਹਦੇ ਨਾਲ ਸਾਡੇ ਵਾਤਾਵਰਨ ਨੂੰ ਨੁਕਸਾਨ ਹੋਇਆ। ਫੇਰ ਜਿਹੜੀ ਤੁਰੰਤ ਮੀਂਹ ਦਾ ਅਸਰ ਜ਼ਿਆਦਾ ਦੇਰ ਨਹੀਂ ਰਹਿੰਦਾ ਤੇ ਤੁਰੰਤ ਕਿਉਂ ਗਰਮੀ ਹੋ ਜਾਂਦੀ ਹੈ, ਉਹ ਸਾਡੇ ਲੱਛਣ। ਅਸੀਂ ਏਸੀ ਦੀ ਵਰਤੋਂ ਹੱਦ ਤੋਂ ਜ਼ਿਆਦਾ ਕਰਦੇ ਹਾਂ। ਜਦੋਂ ਅਸੀਂ ਗੱਡੀ ਤੇ ਜਾਂਦੇ ਹਾਂ, ਭਾਵੇਂ ਹਵਾ ਚੱਲਦੀ ਹੁੰਦੀ ਹੈ, ਪਰ ਅਸੀਂ ਸ਼ੀਸ਼ਾ ਬੰਦ ਕਰਦੇ ਕਹਿੰਦੇ ਜੀ ਮਿੱਟੀ ਪੈਂਦੀ ਹੈ। ਨੱਬੇ ਪਰਸੈਂਟ ਪਿਛਲੇ ਸਾਲ ਮੈਂ ਚੰਡੀਗੜ੍ਹ ਗਿਆ, ਪੂਰੀ ਬਾਰਿਸ਼ ਪੈ ਰਹੀ ਸੀ, ਠੰਡਾ ਮੌਸਮ ਸੀ, ਕੱਲੇ ਮੇਰੀ ਗੱਡੀ ਦੇ ਹੀ ਸ਼ੀਸ਼ੇ ਖੁੱਲੇ ਸੀ, ਬਾਕੀ ਸਾਰੀਆਂ ਗੱਡੀਆਂ ਦੇ ਸ਼ੀਸ਼ੇ ਬੰਦ ਸੀ ਔਰ ਸਾਰੇ ਏਸੀ ਸੀ। ਉਹ ਮੌਸਮ ਦਾ ਵੀ ਲੋਕੋ ਆਨੰਦ ਲੈ ਲਿਆ ਕਰੋ, ਉਹਦੇ ਨਾਲ ਸਾਨੂੰ ਪੂਰੀ ਆਕਸੀਜਨ ਮਿਲਦੀ ਹੈ। ਗੱਡੀ 'ਚ ਅਸੀਂ ਬੰਦ ਹੋ ਕੇ ਬਹਿ ਜਾਂਦੇ ਹਾਂ, ਏਸੀ ਸਾਡੇ ਸਰੀਰ ਦੇ ਅੰਦਰੋਂ ਨਮੀ ਦੀ ਘਾਟ ਪੈਦਾ ਕਰ ਦਿੰਦਾ, ਨੁਕਸਾਨ ਹੁੰਦਾ ਤੇ ਗਰਮੀ ਇੱਕਦਮ ਵੱਧ ਜਾਂਦੀ ਜਦੋਂ ਬਹੁਤ ਜ਼ਿਆਦਾ ਏਸੀ ਚੱਲਦੇ ਆ। ਇੰਡਸਟਰੀ ਨਾਲ ਵੀ ਵੱਧਦੀ ਹੈ ਔਰ ਜ਼ਿਆਦਾ ਬਿਲਡਿੰਗਾਂ ਲੋੜ ਤੋਂ ਜ਼ਿਆਦਾ, ਲੈਂਡ ਪੂਲਿੰਗ ਵਰਗੀਆਂ ਨੀਤੀਆਂ ਜਦੋਂ ਹੁੰਦੀਆਂ ਤੇ ਉਹ ਜ਼ਮੀਨ ਬੰਜਰ ਵਾਂਗ ਹੋ ਜਾਂਦੀ, ਕਿਉਂਕਿ ਖੇਤੀ 'ਚ ਵਰਤੋਂ 'ਚ ਨਹੀਂ ਹੁੰਦੀ। ਜਿਹੜੀ ਜ਼ਮੀਨ ਖੇਤੀ ਦੀ ਵਰਤੋਂ 'ਚ ਲਗਾਤਾਰ ਹੁੰਦੀ ਹੈ, ਉੱਥੇ ਜਿਹੜਾ ਦਰਖਤ ਹੁੰਦਾ, ਆਕਸੀਜਨ ਹੁੰਦੀ ਹੈ, ਵਾਤਾਵਰਨ ਨੂੰ ਕੰਟਰੋਲ ਕਰਦਾ। ਦਰਖਤ ਹੜ੍ਹ ਨੂੰ ਵੀ ਕੰਟਰੋਲ ਕਰਦਾ, ਭੂਖੋਰ ਨੂੰ ਵੀ ਰੋਕਦਾ। ਤੇ ਅਸੀਂ ਇਹਦੇ ਤੋਂ ਗਲਤ ਹੋ ਗਏ। ਜਦੋਂ ਅਸੀਂ ਗੱਡੀ 'ਚ ਜਾ ਰਹੇ ਹਾਂ, ਅਸੀਂ ਸਿਰਫ ਇਹ ਵੇਖਦੇ ਵੀ ਅਸੀਂ ਏਸੀ ਚਲਾ ਲਿਆ ਤੇ ਅਸੀਂ ਠੰਡੀ ਠੰਡੀ ਹਵਾ ਦਾ ਆਨੰਦ ਲਿਆ। ਜਿੰਨਾ ਚਿਰ ਸਰਦਾ ਹੋਵੇ ਏਸੀ ਨਾ ਚਲਾਇਆ ਜਾਵੇ, ਕਿਉਂਕਿ ਇਹ ਕੱਲਾ ਮੌਕੇ ਦਾ ਵੀ ਵੇਖਿਆ ਜਾਵੇ ਤਾਂ ਉਸ ਮੌਕੇ ਤੇ ਕੋਈ ਸਾਡਾ ਧੀ, ਕੋਈ ਸਾਡਾ ਬੱਚਾ, ਕੋਈ ਸਾਡਾ ਪੁੱਤ ਮੋਪੜ ਤੇ ਵੀ ਜਾ ਰਿਹਾ ਹੁੰਦਾ ਕਾਲਜ, ਕਾਲਜ ਤੋਂ ਉਹਨੇ ਆਣਾ ਹੁੰਦਾ। ਅਸੀਂ ਏਸੀ 'ਚ ਗੱਡੀ 'ਤੇ ਬੈਠੇ ਹੁੰਨੇ ਆ, ਸਾਡਾ ਬੱਚਾ ਮੋਪੜ ਤੇ ਉਸੇ ਏਸੀ ਦੀ ਗਰਮੀ ਦੇ ਨਾਲ ਸੜ ਰਿਹਾ ਹੁੰਦਾ। ਇਹਦੇ ਤੋਂ ਬਚਣ ਲਈ ਘੱਟੋ ਘੱਟ ਘੱਟ ਤੋਂ ਘੱਟ ਏਸੀ ਦੀ ਵਰਤੋਂ ਕੀਤੀ ਜਾਵੇ, ਤਾਂ ਜੋ ਮੌਸਮ ਦਾ ਜਿਹੜਾ ਮਿਜਾਜ ਇੱਕਦਮ ਨਾ ਬਦਲੇ। ਜੇ ਮੀਂਹ ਪੈ ਕੇ ਹਟੇ ਤਾਂ ਉਹ ਇੱਕ ਦੋ ਦਿਨ ਉਹ ਠੰਡਕ ਸਾਡੇ ਮੌਸਮ ਦੇ ਵਿੱਚ ਰਵੇ। ਤੇ ਜ਼ਿਆਦਾ ਗਲੋਬਲ ਵਾਰਮਿੰਗ ਦੇ ਨਾਲ, ਗਰਮੈਸ਼ ਪੈਦਾ ਹੋਣ ਦੇ ਨਾਲ ਮੀਂਹ ਜ਼ਿਆਦਾ ਪੈਂਦੇ ਆ ਤੇ ਜ਼ਿਆਦਾ ਸਾਡੇ ਗਲੇਸ਼ੀਅਰ ਪਿਘਲਦੇ ਆ, ਜਿਹਦੇ ਨਾਲ ਸਰਦੀਆਂ ਦੇ ਵਿੱਚ ਸਾਨੂੰ ਆਉਣ ਵਾਲੇ ਸਮੇਂ 'ਚ ਪੀਣ ਵਾਲੇ ਪਾਣੀ ਦੀ ਘਾਟ ਹੋ ਜਾਊਗੀ ਔਰ ਸਾਡੇ ਬਹੁਤ ਸਾਰੇ ਸਰੋਤ, ਬਹੁਤ ਸਾਰੀਆਂ ਫਸਲਾਂ ਹੜ੍ਹਾਂ ਨਾਲ ਰੁੜ ਜਾਂਦੀਆਂ। ਤੇ ਇੱਕ ਸਰਕਾਰਾਂ ਦੇ ਵਿੱਚ ਹੋੜ ਲੱਗੀ ਹੈ ਸੜਕਾਂ ਨੂੰ ਬਹੁਤ ਜ਼ਿਆਦਾ ਚੌੜਾ ਕਰਨ ਦੀ। ਵੱਡੀਆਂ ਸੜਕਾਂ ਬਣਾਤੀਆਂ, ਕੰਕਰੀਟ ਦੀਆਂ ਬਣਾਤੀਆਂ। ਉਹਦੇ ਨਾਲ ਕੀ ਹੁੰਦਾ? ਕੰਕਰੀਟ ਦੀ ਤੁਸੀਂ ਸੌ ਫੁੱਟ ਚੌੜੀ ਸੜਕ ਬਣਾਤੀ, ਜਿਹੜੀ ਪਹਿਲਾਂ ਵੀਹ ਫੁੱਟ ਚੌੜੀ ਸੀ। ਸੜਕ ਦੇ ਉੱਤੇ ਟੋਲ ਲੱਗ ਗਿਆ, ਅਮੀਰ ਆਦਮੀ ਨੂੰ ਟੋਲ ਪੈਣ ਲੱਗ ਗਿਆ। ਗਰੀਬ ਆਦਮੀ ਜਿਹੜਾ ਭੇਡਾਂ ਬੱਕਰੀਆਂ ਚਰਾਉਂਦਾ ਸੀ, ਉਹਦੀ ਚਰਾਂਦ ਖਤਮ ਹੋ ਗਈ। ਜਿਹੜਾ ਵਿਚਕਾਰਲੇ ਤਬਕੇ ਦਾ, ਮੱਧਮ ਵਰਗ ਦਾ ਆਦਮੀ ਸੀ, ਜਿਹੜਾ ਮੋਟਰਸਾਈਕਲ ਤੇ ਜਾਂਦਾ ਸੀ, ਉਹਨੂੰ ਦਰਖਤਾਂ ਦੀ ਛਾਂ ਨਹੀਂ ਮਿਲੀ, ਕਿਉਂਕਿ ਸੜਕ ਦੇ ਆਲੇ ਦੁਆਲਿਓਂ ਦਰਖਤ ਕੱਟੇ ਗਏ। ਤੇ ਇੰਨੇ ਨੁਕਸਾਨ ਤੇ ਅਸੀਂ ਚੌੜੀਆਂ ਸੜਕਾਂ ਦੇ ਵਿੱਚ ਨਜਾਇਜ਼ ਵਾਧਾ ਔਰ ਬੇਤਰਤੀਬਾ ਵਾਧਾ ਅਸੀਂ ਕਰ ਰਹੇ ਹਾਂ। ਕਿਸਾਨ ਕੋਲੋਂ ਜ਼ਮੀਨ ਖੋਹੀ ਗਈ, ਜਿਹੜੀ ਜ਼ਮੀਨ ਨੇ ਫਸਲ ਦੇਣੀ ਸੀ, ਔਰ ਅੱਜ ਸਾਡਾ ਸਬਜ਼ੀਆਂ ਦਾ ਇਹਦੇ ਨਾਲ ਮਹਿੰਗਾਈ ਅੱਤਾਂ ਦੀ ਹੱਦ ਤੱਕ ਪਹੁੰਚ ਚੁੱਕੀ ਹੈ। ਕੋਈ ਸੱਤਰ ਅੱਸੀ ਰੁਪਏ ਕਿਲੋ ਤੋਂ ਘੱਟ ਸਾਨੂੰ ਸਬਜ਼ੀ ਨਹੀਂ ਮਿਲਦੀ, ਕਿਉਂਕਿ ਖੇਤੀ ਤੋਂ ਹੇਠਾਂ ਰਕਬਾ ਘਟ ਰਿਹਾ, ਜ਼ਮੀਨ ਘਟ ਰਹੀ ਹੈ, ਅਸੀਂ ਸੜਕਾਂ 'ਚ ਲਈ ਜਾ ਰਹੇ ਹਾਂ। ਇਹਦੇ ਲਈ ਸਾਨੂੰ ਰਲ ਕੇ ਸਾਰਿਆਂ ਨੂੰ ਕੋਸ਼ਿਸ਼ ਕਰਨੀ ਪਊਗੀ। ਔਰ ਜਦੋਂ ਮੌਸਮ ਠੰਡਾ ਤਾਂ ਕੋਸ਼ਿਸ਼ ਕੀਤੀ ਜਾਵੇ ਕਿ ਏਸੀ ਤੋਂ ਬਿਨਾਂ ਸਾਰਿਆ ਜਾਵੇ। ਨਹੀਂ ਸਰਦਾ, ਅਠਾਈ, ਉਨੱਤੀ, ਤੀਹ ਤੇ ਏਸੀ ਚਲਾਇਆ ਜਾ ਸਕਦਾ, ਜਿਹਦੇ ਨਾਲ ਸਾਡਾ ਬਿਜਲੀ ਦਾ ਖਰਚਾ ਵੀ ਘੱਟ ਹੋਊਗਾ ਤੇ ਜਿਹੜਾ ਏਸੀ ਬਾਹਰ ਗਰਮੀ ਸਿੱਟਦਾ ਉਹ ਗਰਮੀ ਵੀ ਘੱਟ ਹੋਊਗੀ ਤੇ ਅਸੀਂ ਗਲੋਬਲ ਵਾਰਮਿੰਗ ਤੋਂ ਬਚਾਂਗੇ। ਤੇ ਜੇ ਗਲੋਬਲ ਵਾਰਮਿੰਗ ਨਾ ਹੋਊਗੀ ਤਾਂ ਬਾਰਿਸ਼ਾਂ ਵੀ ਘੱਟ ਹੋਣਗੀਆਂ। ਤੇ ਜਿਹੜੀ ਸੜਕਾਂ ਦੇ ਹੇਠਾਂ ਰਕਬਾ ਜ਼ਮੀਨ ਜਾ ਰਹੀ ਹੈ ਜਾਂ ਨਜਾਇਜ਼ ਉਸਾਰੀਆਂ ਦੇ ਥੱਲੇ ਜ਼ਮੀਨ ਸਾਡੀ ਜਾ ਰਹੀ ਹੈ, ਉਹਨੂੰ ਵੀ ਘੱਟ ਤੋਂ ਘੱਟ ਵਰਤੋਂ 'ਚ ਲਿਆਂਦਾ ਜਾਵੇ ਤੇ ਖੇਤੀ ਦੀ ਜ਼ਮੀਨ ਨੂੰ ਬਚਾਇਆ ਜਾਵੇ, ਤਾਂ ਜੋ ਉਹਦੇ 'ਚ ਖੇਤੀ ਵੀ ਹੋਵੇ ਤੇ ਵੱਧ ਤੋਂ ਵੱਧ ਦਰਖਤ ਹੋਣ। ਸੜਕ ਦੇ ਦੁਆਲੇ ਜਿਹੜੇ ਸਰਕਾਰ ਚੌੜੀਕਰਨ ਨਾਲ ਸੜਕ ਤੋਂ ਦਰਖਤ ਕੱਟੇ ਜਾਂਦੇ ਆ, ਹਜ਼ਾਰਾਂ ਦੀ ਤਾਦਾਦ 'ਚ ਨਹੀਂ, ਲੱਖਾਂ ਦੀ ਤਾਦਾਦ ਦੇ ਵਿੱਚ ਕੱਟੇ ਜਾਂਦੇ ਆ, ਤੇ ਉਹ ਇੱਕ ਦਰਖਤ ਨੂੰ ਪੂਰਾ ਹੋਣ ਦੇ ਵਿੱਚ ਵੀਹ ਸਾਲ ਲੱਗਦੇ ਆ। ਉਹਦਾ ਵੀ ਇੱਕ ਹਿਸਾਬ ਨਾਲ ਕਟਾਈ ਕੀਤੀ ਜਾਵੇ ਤਾਂ ਜੋ ਸਾਡੇ ਵਾਤਾਵਰਨ ਨੂੰ ਪੂਰੀ ਤਰ੍ਹਾਂ ਨਾਲ ਬੈਲੈਂਸ, ਸੰਤੁਲਨ ਰੱਖਿਆ ਜਾ ਸਕੇ। ਇੰਨੀ ਬੇਨਤੀ ਨੂੰ ਪ੍ਰਵਾਨ ਕਰਨਾ। ਔਰ ਸਾਨੂੰ ਸਾਰਿਆਂ ਨੂੰ ਅੱਜ ਤੋਂ ਕੋਸ਼ਿਸ਼ ਕਰਨੀ ਚਾਹੀਦੀ ਹੈ, ਜਿਹੜੇ ਮੇਰੇ ਵੀਰ ਸੋਲਾਂ ਸਤਾਰਾਂ ਤੇ ਆਪਦਾ ਏਸੀ ਚਲਾਉਂਦੇ ਆ, ਉਹਨਾਂ ਨੂੰ ਚਾਹੀਦਾ ਕਿ ਅਠਾਈ ਉਨੱਤੀ ਤੋਂ ਘੱਟ ਤੇ ਏਸੀ ਨਾ ਚਲਾਇਆ ਜਾਵੇ। ਔਰ ਚੀਨ ਦੀ ਸਰਕਾਰ ਨੇ ਬੈਨ ਲਾਇਆ ਕਿ ਤੇਈ ਡਿਗਰੀ ਤੋਂ ਘੱਟ ਤੋਂ ਵਾਲਾ ਕੰਪਨੀ ਚੀਨ 'ਚ ਏਸੀ ਨਹੀਂ ਬਣੇ ਬਣਾਏਗੀ, ਪਰ ਸਾਡੇ ਦੇਸ਼ ਦੇ ਵਿੱਚ ਸੋਲਾਂ ਡਿਗਰੀ ਤੱਕ ਦੇ ਏਸੀ ਚੱਲ ਰਹੇ ਆ, ਜਿਹਦੇ ਨਾਲ ਅਸੀਂ ਤਾਂ ਬਹੁਤ ਜ਼ਿਆਦਾ ਠੰਡਕ ਲੈ ਲੈਂਦੇ ਆ, ਪਰ ਜਿਹੜੀ ਬਾਹਰ ਗਰਮਾਇਸ਼ ਹੈ, ਔਰ ਬਾਣੀ ਕਹਿੰਦੀ ਹੈ ਅਠਸਠ ਤੀਰਥ ਸਗਲ ਪੁੰਨ ਜੀ ਦਿਆ ਪ੍ਰਵਾਨ। ਜਦੋਂ ਅਸੀਂ ਅੰਦਰ ਸੋਲਾਂ ਸਤਾਰਾਂ ਤੇ ਏਸੀ ਨੂੰ ਚਲਾਉਣੇ ਆ ਤੇ ਏਸੀ ਬਾਹਰ ਬਹੁਤ ਜ਼ਿਆਦਾ ਗਰਮੀ ਸਿੱਟਦਾ ਹੈ ਆਊਟਰ ਯੂਨਿਟ ਰਾਹੀਂ। ਜੇ ਵਿੰਡੋ ਏਸੀ ਹੈ ਤਾਂ ਪਿਛਲੇ ਪਾਸਿਓਂ, ਤੇ ਏਸੀ ਦੇ ਪਿੱਛੇ ਖੜਿਆ ਨਹੀਂ ਜਾ ਸਕਦਾ। ਔਰ ਜਿਹੜੇ ਸਾਡੇ ਅਸਮਾਨ 'ਚ ਉੱਡਦੇ ਪੰਛੀ ਹੈ, ਔਰ ਸਾਡੇ ਦੇਸ਼ ਦੇ ਵਿੱਚ ਪੰਛੀਆਂ ਦੀ ਗਿਣਤੀ ਦਿਨੋਂ ਦਿਨ ਘਟਦੀ ਜਾ ਰਹੀ ਹੈ। ਔਰ ਅੱਜ ਤੋਂ ਪਹਿਲਾਂ ਵੀਹ ਸਾਲ ਪਹਿਲਾਂ ਦੂਰਦਰਸ਼ਨ ਤੇ ਦੱਸਿਆ ਜਾਂਦਾ ਸੀ, ਪੰਛੀ ਬੋਲਣ ਮਿੱਠੜੇ ਬੋਲ, ਰੱਖਣ ਕੁਦਰਤ ਦਾ ਸਮਤੋਲ। ਤੇ ਅਸੀਂ ਕੁਦਰਤ ਦੇ ਸਮਤੋਲ ਨੂੰ ਖਤਮ ਕਰਨ ਵਾਲੇ ਪਾਸੇ ਜਾ ਰਹੇ ਹਾਂ, ਵਿਕਾਸ ਦੀ ਥਾਂ ਕਿਤੇ ਵਿਨਾਸ਼ ਵਾਲੇ ਪਾਸੇ ਤਾਂ ਨਹੀਂ ਜਾ ਰਹੇ। ਤੇ ਇਸ ਵਿਨਾਸ਼ ਤੋਂ ਬਚਣ ਲਈ ਤੁਰੰਤ ਕਦਮ ਚੁੱਕੀਏ। ਤੇ ਜਿਹੜੇ ਮੇਰੇ ਵੀਰ ਪੰਦਰਾਂ ਸੋਲਾਂ ਸਤਾਰਾਂ ਤੇ ਏਸੀ ਚਲਾਉਂਦੇ ਆ, ਉਹਨਾਂ ਨੂੰ ਇਹ ਬੇਨਤੀ ਹੈ ਕਿ ਅਠਾਈ ਉਨੱਤੀ ਤੋਂ ਘੱਟ ਤੇ ਏਸੀ ਨਾ ਚਲਾਇਆ ਕਰੋ। ਅਠਾਈ ਤੇ ਸਤਾਈ ਅਠਾਈ ਤੇ ਜਿਹੜਾ ਟੈਂਪਰੇਚਰ ਹੈ, ਉਹ ਸਾਡੀ ਭਾਰਤ ਸਰਕਾਰ, ਸਾਡਾ ਰੇਲਵੇ ਵੀ ਮੰਨਦੀ ਹੈ ਕਿ ਪੱਚੀ ਤੋਂ ਅਠਾਈ ਡਿਗਰੀ ਦੇ ਟੈਂਪਰੇਚਰ ਤੇ ਏਸੀ ਜੇ ਚਲਾਇਆ ਜਾਵੇ ਤਾਂ ਬਹੁਤ ਵਧੀਆ ਤੇ ਅਨੁਕੂਲ ਵਾਤਾਵਰਨ ਹੁੰਦਾ ਮਨੁੱਖੀ ਜੀਵਨ ਲਈ। ਤੇ ਬਾਈ ਤੋਂ ਘੱਟ ਤੇ ਤਾਂ ਅਸੀਂ ਸਾਡਾ ਸਰੀਰ ਜਿਹੜਾ ਉਹ ਠੰਡਕ ਨੂੰ ਬਹੁਤ ਜ਼ਿਆਦਾ ਮਹਿਸੂਸ ਕਰਦਾ ਤੇ ਠੰਡ ਮਹਿਸੂਸ ਕਰਨ ਲੱਗਦਾ, ਜਿਹਦੇ ਨਾਲ ਸਾਨੂੰ ਕੰਬਲ ਵਗੈਰਾ ਵੀ ਲੈਣੇ ਪੈਂਦੇ ਆ, ਤੇ ਸਾਡਾ ਜਿਹੜਾ ਬਾਹਰ ਦਾ ਵਾਤਾਵਰਨ ਹੈ ਬਹੁਤ ਜ਼ਿਆਦਾ ਗਰਮ ਹੁੰਦਾ। ਤੇ ਜੇ ਅਸੀਂ ਏਸੀ ਇਹਨਾਂ ਹਾਲਾਤਾਂ 'ਚ ਹੀ ਚਲਾਉਂਦੇ ਰਹੇ ਤੇ ਇੰਡਸਟਰੀ ਬਾਲਣ ਬਾਲਦੇ ਰਹੇ, ਤੇ ਦੂਸਰਾ ਅਸੀਂ ਆਪਦੇ ਵਹੀਕਲਾਂ ਤੇ ਜਾਂਦੇ ਹਾਂ ਦੂਰ ਦੂਰ ਤੱਕ, ਜੇ ਠੰਡਾ ਮੌਸਮ ਹੈ, ਠੀਕ ਹੈ, ਸਵੇਰ ਸ਼ਾਮ ਜਾਂਦੇ ਹਾਂ, ਤਾਂ ਨੇੜੇ ਤੇੜੇ ਅਸੀਂ ਸਾਈਕਲ ਤੇ ਵੀ ਜਾ ਸਕਦੇ ਹਾਂ ਇੱਕ ਅੱਧੇ ਕਿਲੋਮੀਟਰ 'ਚ। ਜੇ ਅਸੀਂ ਉਹਦੇ 'ਚ ਸਾਈਕਲ ਦੀ ਵਰਤੋਂ ਕਰਾਂਗੇ ਤਾਂ ਸਾਡੀ ਮਸ਼ੀਨਰੀ ਦੁਆਰਾ ਪੈਦਾ ਕੀਤੀ ਗਰਮੀ ਤੋਂ ਵੀ ਸਾਨੂੰ ਨਿਜਾਤ ਮਿਲੂ ਤੇ ਸਾਡੇ ਵਾਤਾਵਰਨ ਤੇ ਵੀ ਕੰਟਰੋਲ ਮਿਲੂ। ਇਕੱਲੇ ਦਰਖਤ ਲਾਉਣ ਨਾਲ ਨਹੀਂ ਹੋਣਾ, ਦਰਖਤ ਲਾਣੇ ਜ਼ਰੂਰੀ ਹੈ, ਬੇਹੱਦ ਜ਼ਰੂਰੀ ਹੈ, ਪਰ ਦਰਖਤ ਆਪਣੇ ਘਰ 'ਚ ਜਾਂ ਕਿਤੇ ਅਜਿਹੀ ਜਗ੍ਹਾ ਤੇ ਲਾਏ ਜਾਣ ਜਿੱਥੇ ਮਤਲਬ ਕੁਝ ਸਾਲ ਉਹ ਕੱਟੇ ਨਹੀਂ ਜਾਣਗੇ। ਕਈ ਵਾਰੀ ਕਈ ਲੋਕ ਦਰਖਤ ਲਾਉਂਦੇ ਆ, ਉਹ ਸੜਕ ਦੇ ਨਾਲ ਲਾ ਦਿੰਦੇ ਆ, ਤੇ ਮਹੀਨੇ ਕੁ ਬਾਅਦ ਸਰਕਾਰ ਸੜਕ ਦਾ ਨੂੰ ਚੌੜਾ ਕਰਦੀ ਹੈ। ਅਸੀਂ ਦਸ ਦਰਖਤ ਪਾਲਦੇ ਹਾਂ, ਸਰਕਾਰ ਲੱਖ ਦਰਖਤ ਤੋੜ ਦਿੰਦੀ, ਪੱਟ ਦਿੰਦੀ ਹੈ।
ਕੱਟ ਦਿੰਦੀ ਹੈ। ਉਹਦੇ ਨਾਲ ਸਾਡੇ ਵਾਤਾਵਰਨ ਦਾ ਨੁਕਸਾਨ ਹੋ ਰਿਹਾ ਔਰ ਸਾਡੀ ਸਰਕਾਰਾਂ ਨੂੰ ਇਸ ਪਾਸੇ ਵੀ ਧਿਆਨ ਦੇਣਾ ਪਊ। ਕੱਲੀਆਂ ਸੜਕਾਂ ਬਣਾਉਣ ਵਾਲੇ ਪਾਸੇ ਨਾ ਹੋ, ਦਰਖਤ ਬਚਾਉਣ ਵਾਲੇ ਪਾਸੇ ਵੀ ਆਓ, ਵਾਤਾਵਰਨ ਬਚਾਉਣ ਵਾਲੇ ਪਾਸੇ ਵੀ ਆਓ। ਆਓ ਮਿਲ ਕੇ ਸਾਰੇ ਵਾਤਾਵਰਨ ਨੂੰ ਬਚਾਈਏ ਤੇ ਅੱਜ ਤੋਂ ਬਾਅਦ ਵਾਤਾਵਰਨ ਦੇ ਵਿੱਚ ਸਹਿਯੋਗ ਕਰੀਏ। ਬੇਨਤੀ ਨੂੰ ਪ੍ਰਵਾਨ ਕਰਨਾ ਤੁਹਾਡਾ ਆਪਣਾ ਗੁਰਦਰਸ਼ਨ ਸਿੰਘ ਮੇਰੇ ਖਿਆਲ। ਔਰ ਵੀਡੀਓ ਨੂੰ ਵੱਧ ਤੋਂ ਵੱਧ ਸਾਂਝੀ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।